ਦਸ ਹਾਰਸ ਪਾਵਰ ਦਾ ਇੱਕ ਸੋਲਰ ਸਮਰਸੀਬਲ ਸੈੱਟ ਇੰਸਟਾਲ ਕੀਤਾ ਹੈ ਪਿੰਡ ਧਤੋਂਦਾ, ਜ਼ਿਲਾ ਫਤਿਹਗੜ੍ਹ ਸਾਹਿਬ। ਛੱਤੀ ਪੈਨਲ ਇੰਸਟਾਲ ਕੀਤੇ ਨੇ ਤਿੰਨ ਸੌ ਚਾਲੀ ਵਾਟ ਦੇ ਮੋਨੋ ਦੇ, U T L solar ਦੇ। ਨੈਸਾ ਕੰਪਨੀ ਦੀ ਮੋਟਰ ਇੱਥੇ ਪਾਈ ਹੈ। ਇਸ ਪਿੰਡ ਦੇ ਵਿੱਚ ਆਪਾਂ ਪਹਿਲਾਂ ਵੀ ਸਿਸਟਮ ਲਾਏ ਨੇ ਤੇ ਇਹ ਅੱਜ ਇੱਕ ਹੋਰ ਸਿਸਟਮ ਇੰਸਟਾਲ ਕੀਤਾ ਹੈ। ਸਾਰਾ system A grade A class ਹੈ। ਚਾਰ ਇਹਦੇ ਤੇ ਸਟਰਕਚਰ ਯੂਜ਼ ਕੀਤੇ ਗਏ ਨੇ, ਦੋ ਅੱਠ ਅੱਠ ਦੇ ਤੇ ਦੋ ਦਸ ਦਸ ਦੇ। ਤਿੰਨ ਸੌ ਚਾਲੀ ਵਾਟ ਦੇ U T L ਦੇ ਇੱਥੇ ਬਾਰਾਂ ਕਿਲੋਵਾਟ ਦੇ ਪੈਨਲ ਵਰਤੇ ਗਏ ਨੇ। ਜੇ ਵੀਡੀਓ 'ਚ ਤੁਸੀਂ ਗੌਰ ਨਾਲ ਵੇਖੋ ਤੇ ਇਹਦੇ ਵਿੱਚ ਚਾਰ ਸਟਰਕਚਰ ਨੇ, ਅੱਠ ਦਾ ਇੱਕ, ਦਸ ਦਾ ਇੱਕ, ਅੱਠ ਦਾ ਫੇਰ ਇਹ ਤੇ ਚੌਥਾ ਸਟਰਕਚਰ ਵੀ ਦਸ ਪੈਨਲਾਂ ਦਾ। ਪ੍ਰੋਪਰ ਤਰੀਕੇ ਨਾਲ ਤੁਹਾਨੂੰ ਫਿਟਿੰਗ ਮਿਲੇਗੀ ਸਾਡੇ ਸਿਸਟਮ ਦੇ ਵਿੱਚ, ਕੋਈ ਵੀ ਤਾਰ ਲਟਕਦੀ ਲਮਕਦੀ ਨਹੀਂ ਮਿਲੇਗੀ। ਸਟਰਕਚਰ ਤੋਂ ਸਟਰਕਚਰ ਡੀਸੀ ਵਾਇਰ ਨੂੰ ਖਾਲੀਆਂ ਬਣਾ ਕੇ ਥੱਲੇ ਚੰਗੇ ਤਰੀਕੇ ਨਾਲ ਅੰਡਰਗਰਾਉਂਡ ਕੀਤਾ ਜਾਂਦਾ ਤਾਂ ਕਿ ਜ਼ਿਮੀਂਦਾਰ ਨੂੰ ਅੱਗੇ ਕਦੀ ਪ੍ਰੋਬਲਮ ਨਾ ਆਵੇ। I N V T the photovoltaic hybrid drive ਇੱਥੇ ਵਰਤੀ ਗਈ ਹੈ। ਤੁਹਾਨੂੰ ਮੋਟਰ ਦੇ ਆਰ ਪੀ ਐਮ ਤੇ ਪਰਫਾਰਮੈਂਸ ਵਿਖਾਉਂਦੇ ਹਾਂ, ਇਸ ਟਾਈਮ ਕਿੰਨੀ ਫ੍ਰੀਕੁਐਂਸੀ ਤੇ ਡਰਾਈਵ ਚੱਲਦੀ ਪਈ ਹੈ ਤੇ ਕਿੰਨੇ ਐਂਪੀਅਰ ਲੈਂਦੀ ਹੈ, ਕਿੰਨੇ ਵੋਲਟੇਜ ਮੋਟਰ ਕੰਜ਼ਿਊਮ ਕਰਦੀ ਪਈ ਹੈ ਤੇ ਕਿੰਨੇ ਆਰ ਪੀ ਐਮ ਤੇ ਮੋਟਰ ਚੱਲਦੀ ਪਈ ਹੈ। I N V T the drive ਵਰਤੀ ਗਈ ਹੈ ਇੱਥੇ। ਜੇ ਆਪਾਂ ਫ੍ਰੀਕੁਐਂਸੀ ਦੀ ਗੱਲ ਕਰੀਏ ਤੇ ਇਸ ਟਾਈਮ ਛਿਆਲੀ ਪੁਆਇੰਟ ਚੁਹੱਤਰ ਸੰਤਾਲੀ ਫ੍ਰੀਕੁਐਂਸੀ ਤੇ ਮੋਟਰ ਇਸ ਟਾਈਮ ਚੱਲਦੀ ਪਈ ਹੈ, ਸੰਤਾਲੀ ਫ੍ਰੀਕੁਐਂਸੀ ਤੇ ਡਰਾਈਵ ਰਨ ਕਰਦੀ ਪਈ ਹੈ। ਜੇ ਡੀ ਸੀ ਵੋਲਟੇਜ ਦੀ ਗੱਲ ਕਰੀਏ ਤੇ ਇਸ ਟਾਈਮ ਛੇ ਸੌ ਸਤਾਈ ਡੀ ਸੀ ਵੋਲਟੇਜ ਪੈਨਲਾਂ ਤੋਂ ਆਉਂਦੇ ਪਏ ਨੇ, ਛੇ ਸੌ ਸਤਾਈ, ਛੇ ਸੌ ਬੱਤੀ ਦੇ ਆਸ-ਪਾਸ ਡੀ ਸੀ ਵੋਲਟੇਜ ਆਉਂਦੇ ਪਏ ਨੇ ਤੇ ਮੋਟਰ ਤਿੰਨ ਸੌ ਸੱਠ ਵੋਲਟ ਕੰਜ਼ਿਊਮ ਕਰਕੇ ਸਾਢੇ ਸੋਲਾਂ ਐਂਪੀਅਰਾਂ ਤੇ ਅਠਾਈ ਸੌ ਆਰ ਪੀ ਐਮ ਤੇ ਚੱਲਦੀ ਪਈ ਹੈ। ਲਗਭਗ ਅਠਾਈ ਸੌ ਅੱਸੀ ਆਰ ਪੀ ਐਮ ਹੁੰਦੇ ਨੇ ਮੋਟਰ ਦੇ ਤੇ ਅਠਾਈ ਸੌ ਪੰਦਰਾਂ ਵੀਹ ਆਰ ਪੀ ਐਮ ਤੇ ਮੋਟਰ ਇਸ ਟਾਈਮ ਚੱਲਦੀ ਪਈ ਹੈ ਸੰਤਾਲੀ ਫ੍ਰੀਕੁਐਂਸੀ ਤੇ। ਅੱਗੇ ਤੁਹਾਨੂੰ ਮੋਟਰ ਦਾ ਪਾਣੀ ਵਿਖਾਉਂਦੇ ਹਾਂ। ਤੁਸੀਂ ਵੀ ਜੇ ਵਧੀਆ ਚੰਗੀ ਕੁਆਲਿਟੀ ਦਾ ਏ ਗ੍ਰੇਡ ਸੋਲਰ ਪੰਪ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਆਪਣੀ ਵਧੀਆ ਏ ਗ੍ਰੇਡ ਕੁਆਲਿਟੀ ਤੇ ਚੰਗੀ ਸਰਵਿਸ ਕਰਕੇ। ਸੋ ਅਸੀਂ ਤੁਹਾਨੂੰ ਇੱਕ ਚੰਗੀ ਕੁਆਲਿਟੀ ਦਾ ਸਿਸਟਮ ਪ੍ਰੋਵਾਈਡ ਕਰਵਾਉਂਦੇ ਹਾਂ। ਬੇਸ਼ੱਕ ਦੂਜਿਆਂ ਨਾਲੋਂ ਸਾਡੇ ਰੇਟ ਦੇ ਵਿੱਚ ਫਰਕ ਹੋਏਗਾ, ਪਰ ਅਸੀਂ ਕਦੇ ਵੀ ਨਹੀਂ ਆਂਦੇ ਵੀ ਅਸੀਂ ਤੁਹਾਨੂੰ ਸਸਤਾ ਜਿਹਾ ਸਿਸਟਮ ਲਾ ਕੇ ਦੇਵਾਂਗੇ। ਅਸੀਂ ਤੁਹਾਡੇ ਨਾਲ ਇਹ ਚੀਜ਼ ਦਾ ਵਾਅਦਾ ਕਰਨੇ ਆ ਵੀ ਅਸੀਂ ਤੁਹਾਨੂੰ ਇੱਕ ਵਧੀਆ ਚੰਗੀ ਕੁਆਲਿਟੀ ਦਾ ਬੈਸਟ ਸਿਸਟਮ ਲਾ ਕੇ ਦੇਵਾਂਗੇ। ਵੈਸੇ ਵੀ ਇਸ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਤੁਹਾਡੇ ਨਾਲ ਬਹੁਤ ਸਾਰੀ ਟੈਕਨੀਕਲ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਬਹੁਤ ਸਾਰੀਆਂ ਇੱਦਾਂ ਦੀਆਂ ਵੀਡੀਓਜ਼ ਅਸੀਂ ਤੁਹਾਡੇ ਲਈ ਅਪਲੋਡ ਕਰਦੇ ਰਹਿੰਦੇ ਹਾਂ ਜਿਹਦੇ 'ਚ ਬਹੁਤ ਸਾਰੀ ਸੋਲਰ ਸਿਸਟਮ ਸੰਬੰਧੀ ਜਾਣਕਾਰੀ ਹੁੰਦੀ ਹੈ। ਸੋ ਸਾਡੇ ਨਾਲ ਜੁੜੇ ਰਹਿਣ ਵਾਸਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਹੁਣ ਤੁਹਾਨੂੰ ਪਾਣੀ ਵਿਖਾਉਂਦੇ ਹਾਂ। ਫੁੱਲ ਪ੍ਰੈਸ਼ਰ ਦਾ ਪਾਣੀ ਹੈ, ਦਸ ਹਾਰਸ ਪਾਵਰ ਦੀ ਮੋਟਰ ਹੈ, ਛੱਤੀ ਪੈਨਲ ਲੱਗੇ ਨੇ ਤਿੰਨ ਸੌ ਚਾਲੀ ਵਾਟ ਦੇ ਮੋਨੋ ਦੇ, ਅਪੋਲੋ ਦਾ ਸਟਰਕਚਰ ਵਰਤਿਆ ਗਿਆ ਤੇ ਨੈਸਾ ਕੰਪਨੀ ਦੀ ਮੋਟਰ ਵਰਤੀ ਗਈ ਹੈ। ਬੈਸਟ ਕੁਆਲਿਟੀ ਦਾ ਸਿਸਟਮ ਤੇ ਫੁੱਲ ਪ੍ਰੈਸ਼ਰ ਦਾ ਪਾਣੀ। ਔਨ ਸਾਈਟ ਵੱਡੇ ਭਾਜੀ ਗੁਰਜੀਤ ਸਿੰਘ ਦੀ ਜੋ ਕਿਸਾਨ ਵੀਰ ਨਾਲ ਗੱਲਬਾਤ ਹੋਈ ਹੈ, ਕੀ ਕਹਿਣਾ ਕਿਸਾਨ ਵੀਰ ਦਾ ਇਸ ਸਿਸਟਮ ਬਾਰੇ, ਬਣੇ ਰਹੋ ਵੀਡੀਓ ਦੇ ਨਾਲ।
ਕਿਸਾਨ ਵੀਰੋ, ਆਪਣੇ ਨਾਲ ਨੇ ਕਿਸਾਨ ਸਰਦਾਰ ਪੂਰਨ ਸਿੰਘ ਜੀ। ਤੁਹਾਡਾ ਪੂਰਨ ਸਿੰਘ ਹੈ ਜੀ?
ਹਾਂਜੀ ਹਾਂਜੀ।
ਤੇ ਨਾਲ ਉਹਨਾਂ ਦੇ ਬੇਟੇ ਸੁਖਜਿੰਦਰ ਸਿੰਘ।
ਜਿਨ੍ਹਾਂ ਦੇ ਆਪਾਂ ਸਿਸਟਮ ਲਾਇਆ, ਤੇ ਆਪਾਂ ਇਹਨਾਂ ਦਾ ਵਿਊ ਵੀ ਜਾਣ ਲੈਂਦੇ ਆ, ਪੰਪ ਇਹਨਾਂ ਨੂੰ ਕਿਵੇਂ ਦਾ ਲੱਗਦਾ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਸਰ ਕਿਵੇਂ ਹੈ ਤੁਹਾਨੂੰ ਪੰਪ ਆਪਾਂ ਲਾਇਆ, ਤੁਸੀਂ ਖੁਸ਼ ਹੋ, ਸੰਤੁਸ਼ਟ ਹੋ?
ਬਹੁਤ ਵਧੀਆ ਜੀ, ਐਨ ਆਨੰਦ ਹੈ, ਬਹੁਤ ਵਧੀਆ ਉਹ ਹੈ, ਤੁਹਾਡੀ ਸਚਾਈ ਹੈ ਜਿਹੜੀ ਗੱਲ ਦੀ ਤੁਸੀਂ ਕਰਿਆ ਹੈ ਉੱਕਣ ਬਹੁਤ ਵਧੀਆ ਪਾਣੀ।
ਚਲੋ ਮਿਹਰਬਾਨੀ। ਤੇ ਸਾਡਾ ਵਿਹਾਰ ਤੁਹਾਡੇ ਨਾਲ ਕਿੱਦਾਂ ਦਾ ਠੀਕ ਲੱਗਿਆ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ ਐਨ।
ਕੋਈ ਕੋਈ ਕਿਤੇ ਪੈਸੇ ਟੱਕੇ ਵਾਲੀ, ਕੋਈ ਠੱਗੀ ਠੋਰੀ ਵਾਲੀ, ਕੋਈ ਬੇਈਮਾਨੀ ਵਾਲੀ ਗੱਲ?
ਨਾ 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 ਨਾ, ਕੋਈ ਨਹੀਂ, ਕੋਈ ਨਹੀਂ, ਅਸੀਂ ਤਾਂ ਸਭ ਕਾ ਤੁਹਾਡੀ ਸ਼ਲਾਘਾ ਕਰਦੇ ਹਾਂ, ਹਰ ਜਗ੍ਹਾ ਕਰਦੇ ਹਾਂ।
ਜੀ
ਆ ਚਾਰ ਬੰਦੇ ਹੋਰ ਆਏ ਨੇ, ਉਹਨਾਂ ਨੂੰ ਵੀ ਇਹੀ ਕਹਿੰਦੇ ਆ ਵੀ ਭਾਈ ਜੇ ਪੁੱਛ ਕੇ ਜਿੱਥੇ ਮਰਜ਼ੀ ਕਰ ਲਓ, ਪਰ ਇਹਨਾਂ ਵਰਗੀ ਗੱਲ ਨਹੀਂ ਕਿਤੇ ਕੋਲ ਸੱਚਾਈ ਵਾਲੀ।
ਜੀ ਜੀ
ਸਾਨੂੰ ਇੱਥੇ ਸੱਚਾਈ ਲੱਭੀ ਹੈ।
ਮਿਹਰਬਾਨੀ ਜੀ, ਮਿਹਰਬਾਨੀ, ਸ਼ੁਕਰੀਆ।
ਹਾਂ, ਅਸੀਂ ਤਾਂ ਇਹ ਕਹਿੰਦੇ ਆ।
ਚਲੋ ਕੋਸ਼ਿਸ਼ ਕਰਦੇ ਹੁੰਦੇ ਹਾਂ ਜੀ ਪਾਰਦਰਸ਼ਤਾ ਰੱਖੀਏ, ਪੂਰਾ ਟਰਾਂਸਪੇਰੈਂਸੀ ਰੱਖੀਏ, ਜੋ ਤੁਸੀਂ ਸਾਨੂੰ ਪੈਸਾ ਦਿੱਤਾ ਉਹਦੀ ਇਮਾਨਦਾਰੀ ਨਾਲ ਪੂਰੀ ਰੱਖੀਏ, ਨਾ ਕਿ ਪੈਸੇ ਲੈ ਕੇ ਬੰਦਾ ਚਲਾ ਜਾਵੇ, ਉਹ ਵੀ ਮਾੜੀ ਗੱਲ ਹੋ ਜਾਂਦੀ ਹੈ ਨਾ, ਕਿਉਂਕਿ ਲੱਖਾਂ ਦਾ ਮਸਲਾ ਹੁੰਦਾ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਬਿਲਕੁਲ, ਹਾਂਜੀ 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 ਬਿਲਕੁਲ ਬਿਲਕੁਲ
ਤੁਸੀਂ ਵੀ ਸਾਨੂੰ ਪਹਿਲਾਂ ਲੱਖਾਂ ਰੁਪਏ ਦਿੱਤਾ ਜੀ, ਤੇ ਬੰਦੇ ਨੂੰ ਭਰੋਸਾ ਕਰਨਾ ਪੈਂਦਾ, ਪਰ ਕਰੇ ਕੀ ਬੰਦਾ, ਸਾਹਮਣੇ ਬੰਦਾ ਵੀ ਵਧੀਆ ਹੋਣਾ ਚਾਹੀਦਾ ਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਚਲੋ ਹੋਰ ਕੁਝ ਕਹਿਣਾ ਚਾਹੋ? ਕੁਛ ਸਾਡੇ ਕੋਲ ਕਿਸਾਨ ਮੋਟਰ ਲਵਾ ਲੈਣ ਹੋਰ ਜੀ?
ਨਾ ਜੀ ਨਾ। ਹਾਂਜੀ ਹਾਂ, ਮੈਂ ਤਾਂ ਕਹਿੰਦਾ ਸਾਰੇ ਲਵਾਉਣ ਇਹ, ਬੜੇ ਖੁਸ਼ ਹਾਂ ਅਸੀਂ ਤਾਂ ਇਹ ਚੀਜ਼ ਤੇ, ਬਹੁਤ ਵਧੀਆ ਚੀਜ਼ ਹੈ।
ਜੀ ਚਲੋ ਮਿਹਰਬਾਨੀ।
ਹਾਂ ਹਾਂਜੀ ਹਾਂ
ਤੇ ਕਿਸਾਨ ਵੀਰੋ, ਮੇਰੇ ਨਾਲ ਬਾਈ ਉਹਨਾਂ ਦੇ ਬੇਟੇ ਸੁਖਜਿੰਦਰ, ਸੁਖਜਿੰਦਰ ਸਿੰਘ, ਠੀਕ ਹੈ ਬਾਈ
ਹਾਂਜੀ, ਬਹੁਤ ਵਧੀਆ। ਸਾਨੂੰ ਤੁਹਾਡੀ ਜੋ ਸ਼ੁਰੂ ਤੋਂ ਲੈ ਕੇ ਐਂਡ ਤੱਕ ਡੀਲ ਰਹੀ ਆ, ਉਹ ਵੀ ਬਹੁਤ ਵਧੀਆ ਰਹੀ ਆ।
ਜੀ।
ਅਤੇ ਗੱਲ ਇਹ ਆ ਵੀ ਦੇਖੋ, ਸਿਸਟਮ ਤਾਂ ਹਰ ਇੱਕ ਲਾਉਂਦੇ ਆ, ਹੋਰ ਵੀ ਸਾਰੇ ਲਾਉਂਦੇ ਆ।
ਹੂੰ ਹੂੰ
ਮੇਨ ਇਹ ਹੈ ਵੀ ਉਹ ਚੀਜ਼ ਨੂੰ ਸ਼ੁਰੂ ਤੋਂ ਲੈ ਕੇ ਏ ਤੋਂ ਲੈ ਕੇ ਜ਼ੈਡ ਤੱਕ ਸਮਝਾਉਣਾ ਅਤੇ ਉਹਦੇ ਬਾਰੇ ਟੈਕਨੀਕਲੀ ਸਾਰਾ ਪਤਾ ਹੋਣਾ, ਉਹ ਹਰ ਇੱਕ ਕੋਲ ਨਹੀਂ ਹੁੰਦਾ।
ਹੂੰ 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 ਬਿਲਕੁਲ।
ਅਤੇ ਜਿਹੜੀ ਉਹ ਚੀਜ਼ ਆ, ਉਹੀ ਤੁਹਾਡੇ ਸਾਡੀ ਸਾਨੂੰ ਤੁਹਾਡੀ ਉਹੀ ਚੀਜ਼ ਵਧੀਆ ਲੱਗੀ, ਉਹਦੇ ਕਰਕੇ ਅਸੀਂ ਤੁਹਾਡੇ ਤੋਂ ਲਵਾ ਰਹੇ ਹਾਂ, ਜਾਂ ਜਿਹੜਾ ਅੱਜ ਸਿਸਟਮ ਚੱਲ ਰਿਹਾ ਉਸੇ ਚੀਜ਼ ਦਾ ਕਾਰਨ ਆ ਵੀ ਤੁਹਾਡੇ ਕੋਲ ਤਜਰਬਾ ਹੈਗਾ ਇਸ ਚੀਜ਼ ਦਾ ਅਤੇ ਬਾਕੀ ਇਸ ਚੀਜ਼ ਦੀ ਪੂਰੀ ਪ੍ਰੋਪਰ ਨੌਲੇਜ ਹੈਗੀ ਆ।
ਹੂੰ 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 ਜੀ ਜੀ। ਹੂੰ
ਅਤੇ ਬਾਕੀ ਦੇਖੋ, ਮਾਰਕੀਟ 'ਚ ਸੋਲਰ ਤਾਂ ਬਹੁਤ ਲਾਉਂਦੇ ਆ, ਪਰ ਹਰ ਇੱਕ ਕੋਲ ਨੌਲੇਜ ਨਹੀਂ, ਸਮਾਨ ਲਿਆ ਲਾ ਤਾ, ਉਹ ਗੱਲ ਇੱਕ ਵੱਖਰੀ ਆ।
ਹੂੰ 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 ਬਿਲਕੁਲ ਬਿਲਕੁਲ।
ਅਤੇ ਤੁਹਾਡਾ ਜੋ ਸਾਨੂੰ ਵਿਹਾਰ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਰਿਹਾ, ਉਹ ਵੀ ਵਧੀਆ ਰਿਹਾ।
ਚਲੋ
ਅਤੇ ਬਾਕੀ ਮੋਟਰ ਹੁਣ ਅੱਜ ਚਲਾਈ ਆ ਆਪਾਂ ਨੇ ਅਤੇ ਪਾਣੀ ਵੀ ਬਹੁਤ ਵਧੀਆ।
ਚਲੋ ਖੁਸ਼ ਹੋ?
ਅਤੇ ਹਾਂਜੀ, ਬਹੁਤ ਵਧੀਆ।
ਸੋ ਕਿਸਾਨ ਵੀਰੋ, ਅਸੀਂ ਸੁਖਜਿੰਦਰ ਸਿੰਘ, ਇਹ ਨਾ ਕਾਫੀ ਤੁਹਾਨੂੰ ਸੁਖਜਿੰਦਰ ਕਾਫੀ ਨੌਲੇਜ ਹੈ ਚੀਜ਼ਾਂ ਦੀ, ਤੇ ਅਸੀਂ ਤੁਹਾਡੇ ਤੁਹਾਡੇ ਬਹੁਤ ਸਾਰੇ ਸਵਾਲ ਸੀਗੇ ਸਾਡੇ, ਪਰ ਅਸੀਂ ਤੁਹਾਨੂੰ ਹਰੇਕ ਪ੍ਰੋਪਰ ਉਹਦਾ ਇਮਾਨਦਾਰੀ ਉੱਤਰ ਦਿੱਤਾ ਹੈ,
ਹਾਂਜੀ।
ਹਾਂਜੀ ਹਾਂ,
ਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ ਜੋ ਸਾਹਮਣੇ ਵਾਲਾ ਬੰਦਾ ਕੋਈ ਟੈਕਨੀਕਲ ਸਵਾਲ ਸਾਨੂੰ ਪੁੱਛੇ, ਹੈ ਨਾ।
ਹਾਂਜੀ ਹਾਂ, ਆਪਾਂ ਨੂੰ ਜੋ ਵੀ ਡਾਊਟ ਸੀਗੇ ਜਾਂ ਆਪਾਂ ਨੂੰ ਕਿਤੇ ਵੀ ਕੁਝ ਵੀ ਲੱਗਿਆ, ਆਪਾਂ ਤੁਹਾਨੂੰ ਪੁ- ਪੁੱਛਿਆ, ਉਸ ਦਾ ਆਪਾਂ ਨੂੰ ਪ੍ਰੋਪਰ ਤੁਸੀਂ ਦੱਸਿਆ ਵੀ ਇਹ ਚੀਜ਼ ਇੱਦਾਂ ਜਾਂ ਇੱਦਾਂ, ਤੇ ਉਹ ਕੋਈ ਉਹ ਨਹੀਂ।
ਹਾਂ ਹਾਂ ਹਾਂ, ਆਨਸਰ ਮਿਲਿਆ, ਬਿਲਕੁਲ ਬਿਲਕੁਲ ਬਿਲਕੁਲ। ਸੋ ਸਾਨੂੰ ਵੀ ਚੰਗਾ ਲੱਗਦਾ ਜੀ, ਕਿਉਂਕਿ ਜਿਹੜਾ ਅਨਭੋਲ ਹੁੰਦਾ ਜੀ, ਨਹੀਂ ਪਤਾ ਹੁੰਦਾ, ਉੱਥੇ ਸਾਨੂੰ ਵੀ ਔਖਾ ਹੋ ਜਾਂਦਾ ਡਿਸਕ੍ਰਾਈਬ ਕਰਨਾ ਕਿ ਅਸੀਂ ਵਧੀਆ ਕਿਵੇਂ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਸੋ ਠੀਕ ਹੈ, ਤੁਹਾਡੇ ਨਾਲ ਸਾਨੂੰ ਚੰਗਾ ਲੱਗਿਆ ਮਿਲ ਕੇ, ਬੜੀ ਮਿਹਰਬਾਨੀ। ਠੀਕ ਹੈ ਸਰ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰੋ, ਤੇ ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਤੇ ਤੇ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ, ਰੱਬ ਰਾਖਾ।